ਹਾਲ ਨੇ?
ਵਧੀਆ ਵਧੀਆ।
ਨਵੇਂ ਟਾਇਰਾਂ ਦੀ ਵਧਾਈ ਹੁਣ ਤੈਨੂੰ।
ਹੋਰ ਬਾਈ, ਇਹਦਾ ਪੰਜ ਲਵਾਈਆਂ ਨਵੀਆਂ ਗੱਡੀ ਨੂੰ। ਆ ਚੱਕ ਆਈ ਨੰਬਰ ਦੇ ਦੇ ਹੁਣ, ਕਾਰਡ ਦੇ ਕੈਮਰਾਮੈਨ, ਕਾਰਡ ਦੋ ਮਨਾ ਆਪਣਾ।
ਕਾਰਡ ਦੋ ਉਧਰ।
ਮਸਾ ਮਸਾ ਗਾਹ ਹੁੰਦਾ। ਲਓ ਵੀ, ਇਹਨਾਂ ਦਾ ਸਾਨੂੰ ਵਿਆਹ ਦਾ ਚੋਣਾ, ਇਹਨਾਂ ਸਾਨੂੰ ਨਵੇਂ ਟਾਇਰਾਂ ਦਾ ਆਉਂਦਾ। ਹਾਂ ਜੀ ਬੁੱਧੂ ਜੀ, ਵਧੀਆ ਵਧੀਆ।
ਕੀ ਹਾਲ ਨੇ? ਨਵੇਂ ਟਾਇਰਾਂ ਦੀ ਵਧਾਈ ਹੁਣ ਤੈਨੂੰ।
ਹੋਰ ਬਾਈ, ਇਹਦਾ ਕਾਲੇ ਦੀ ਮਿਹਰਬਾਨੀ ਆ ਬਾਈ।
ਕਾਲੇ ਦਾ ਭੈਣ ਚੋਦ ਦਾ ਹੱਥ ਫੁੱਕ ਗਿਆ ਤੇ ਮੋਢਾ ਫੁੱਕ ਗਿਆ। ਕਾਦੀ ਮਿਹਰਬਾਨੀ ਹੈ ਕਾਲੇ ਦੀ।
ਚਲ, ਉਹ ਨਜ਼ਰ ਲੱਗ ਗਈ ਕਿਸੇ ਦੀ ਸਾਡੇ।
ਨਜ਼ਰ ਤੁਹਾਨੂੰ ਲਾਈ ਸਾਰੇ ਬਾਪ ਪੁੱਤਾਂ ਨੇ ਲਾਈ ਆ ਨਜ਼ਰ ਤਾਂ।
ਉਹ ਕਾਨੂੰ ਬਾਪ ਹੀ ਨਜ਼ਰ ਲਾਈ ਜਾਂਦਾ ਕਹਿੰਦਾ।
ਓਏ
ਲਓ ਬਾਈ, ਆਹ ਚੀਜ਼ਾਂ ਕਿਸੇ ਨੂੰ ਮਿਲਦੀਆਂ ਨੇ। ਆਹ ਦੇਖ, ਆਹ ਸਵਾਦ ਆਉਂਦਾ ਕੋਈ ਤਾਰ ਕੇ ਇਹ।
ਹੈਂ,
ਮਾ ਲੋਕ ਆਈਫੋਨ ਦਾ ਤਾਰਦੇ ਸੀ, ਟਾਇਰਾਂ ਦਾ ਤਾਰਦੇ ਆ। ਲਓ ਵੀ, ਗੁੱਸੇ ਚ ਆ ਰਿਹਾ, ਕੋਈ ਮਾਰੂਗਾ ਚੱਕ ਇਹ। ਅੱਛਾ, ਉੱਧਰ ਚਾਹ ਲੱਗਿਆ ਉਤਰਿਆ। ਆਏ ਜਿਹੇ ਮੌਕੇ ਕਦੇ ਕਦੇ ਹੀ ਆਉਂਦੇ ਨੇ। ਉਹਨੂੰ ਕਹਿਣਾ ਮੈਂ ਉਤਰਿਆ, ਇਹੋ ਜਿਹੇ ਮੌਕੇ ਕਦੇ ਕਦੇ ਹੀ ਆਉਂਦੇ ਨੇ। ਛੱਡ ਛੱਡ। ਲਓ ਵੀ, ਉਹ ਲਾਈਟਾਂ ਲਵਾਈਆਂ ਨਵੀਆਂ ਗੱਡੀ ਨੂੰ। ਆ ਚੱਕ, ਤੂੰ ਕੰਮ ਕਰਦਾ ਵੀਡੀਓ ਬਣਾ ਕੇ ਜਿੱਦਣ ਇਹ ਕਹਿੰਦੇ ਨੇ ਜਿੱਦਣ ਪੈਸੇ ਆਉਣ ਲੱਗੇ ਨਾ, ਫਿਰ ਆਹ ਦੇਖੋ ਬਈ, ਉਹ ਤਾਂ ਜਨਾਨੀਆਂ ਪਾਊਡਰ ਲਾਉਂਦੀਆਂ ਸੀ, ਆਪਣੇ ਟਾਇਰਾਂ ਨੂੰ ਲਾਉਂਦੇ ਆ।
ਕੌਣ ਕਹਿੰਦਾ ਇਹਦਾ ਕਲਾਨੇ ਨੇ ਸਾਲੇ। ਹਾਂ,
ਹੈਂ, ਕਰੋ ਜੀ ਗੱਲ। ਹਾਂ,
ਇੱਕ ਅੱਧੇ ਗਲਾਸ ਚ ਲੈ ਪਾ ਦੋ ਬਣਾ ਦੀ।
ਐਂ ਕਰ, ਵੀਹ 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 ਦੀ ਦੋ ਜਗ੍ਹਾ ਪਾ ਦੀ, ਠੀਕ ਆ।
ਦੋ ਬਣਾ ਦੇ ਯਾਰ, ਮੜਾ ਖਾਦਾ ਤਾਂ ਜਾਵੇ ਕੁਛ।
ਆਏ ਮੈਂ ਕਿਹਾ ਟਾਇਰ ਨਵੇਂ ਲੱਗ ਗਏ ਅੱਜ, ਚੋਏ ਬਹੁਤ ਆ।
ਹਾਂ ਹਾਂ, ਪਾਲਟੀ ਆ, ਬੂਟ ਪਵਾਤੇ ਨਵੇਂ ਆ, ਮੈਂ ਬਣਾਤੀ।
ਇਹਦੇ ਚੱਕਰਾਂ 'ਚ ਬਈ ਅੱਜ ਇਹਨੂੰ ਮੋਹ ਖਿਲਾਈ ਜਾ ਰਹੀ ਆ। ਕੀ ਆ ਬਈ ਇਹ?
ਬੇਲਪੁਰੀ।
ਬੇਲਪੁਰੀ। ਬੇਲਪੁਰੀ ਸਪਾਂਸਰ ਕਰੀ ਆ। ਕਿਉਂ ਵੱਜਦਾ ਕੰਘਾ ਬਾਲਾਂ 'ਚ?
ਭਰਾ ਦੀ ਅੱਜ ਗੱਡੀ ਨੂੰ ਨਵੇਂ ਬੂਟ ਪਵਾਤੇ।
ਬੰਦ ਕਰੀ। ਜਨਾਨੀਆਂ ਬਾਲਾਂ 'ਚ ਕੰਘਾ ਮਾਰਦੇ ਜੀ, ਰਿੰਮਾਂ ਨੂੰ ਮਾਰਦੇ ਆ।
ਹੱਥ ਦਿਖਾਈ ਇੱਧਰ ਨੂੰ।
ਆਏ
ਹੈ ਵੀ ਭਰਾ ਦੀ ਅੱਜ ਗੱਡੀ ਨੂੰ ਨਵੇਂ ਬੂਟ ਪਵਾਤੇ।
ਯਾਰ ਤੈਨੂੰ ਪਤਾ ਜਾਮਾ ਪੈਂਟ ਜੀ
ਰੀਬਨ ਕੱਟਣਾ ਅੱਜ ਪਾਰਟੀ ਕਰ ਰਿਹਾ ਭਰਾ। ਉਹ ਕਮਲ, ਹੱਥ ਦਿਖਾਈ ਇੱਧਰ ਨੂੰ, ਆ ਹੱਥ ਦਿਖਾਈ ਇੱਧਰ ਨੂੰ।
ਕਿੱਥੇ ਜਾਣਾ ਤੈਂ?
ਨਵੇਂ ਨਵੇਂ ਬੂਟ ਪਵਾਤੇ ਗੱਡੀ ਦੇ, ਭਰਾ ਪਾਰਟੀ ਕਰ ਰਿਹਾ।
ਕਰੋ ਚੈੱਕ ਪਾਰਟੀ ਪਕੌੜੀਆਂ। ਉਹ ਕਾਲੇ ਓਕੇ ਹੋਇਆ। ਆਇਆ ਮਰੁੰਡਾ ਖਾ ਲਾ।
ਢਿੱਡ ਢਿੱਡ ਅੰਦਰ ਖਿੱਚ ਲਾ। ਆ ਮਰੂੰਡਾ ਭਰਾ ਪਾਰਟੀ ਕਰ ਰਿਹਾ।
ਚਾਓ ਨਹੀਂ ਚੱਕਿਆ ਜਾ ਰਿਹਾ ਅੱਜ ਤਾਂ। ਬਲੌਗ ਦੇ ਚਾਓ ਚ ਪੈਂਚਰਾਂ ਦੇ ਕੰਮ ਲੱਗ ਗਿਆ ਸਿੱਖਣ।
ਲਓ ਵੀ ਆਪਣੇ ਉਸਤਾਦ ਜੀ ਨੂੰ ਮਿਲੋ। ਜਦੋਂ ਟਰੱਕ ਦਾ ਲੋਡ ਨਹੀਂ ਮਿਲਦਾ ਸੀ ਫਿਰ ਆਹ ਕੰਮ ਸਿੱਖਦੇ,
ਫਿਰ ਉਹ ਕਾਰ ਦਾ ਕੰਮ ਕਰਦੇ ਹਾਂ ਅਸੀਂ, ਜਦ ਟਰੱਕ ਸਾਡਾ ਨਹੀਂ ਭਰਦਾ ਨਾ, ਫਿਰ ਅਸੀਂ ਕਾਰਾਂ ਦਾ ਕੰਮ ਕਰਨ ਲੱਗ ਜਾਂਦੇ ਆ।
ਹਾਂ ਜੀ ਹਾਂ, ਬਸ ਠੀਕ ਆ,
ਕਿਉਂਕਿ ਅਸੀਂ ਵਿਹਲੇ ਨਹੀਂ ਰਹਿੰਦੇ ਹੈਗੇ, ਅਸੀਂ ਮਿਹਨਤੀ ਮੁੰਡੇ ਆ।
ਵਧਾਈਆਂ।
ਕਿਉਂ ਅਸੀਂ ਟਰੱਕਾਂ ਦੇ ਟਾਇਰ ਦੇ ਪਾੜਦੇ ਰਹਿੰਦੇ ਆ, ਸਾਡੇ ਘਰੋਂ ਵੀ ਕਾਰਾਂ ਦੇ ਵੀ ਅਸੀਂ ਪਾੜ ਦਿੰਦੇ ਆ। ਜਾਂ ਪਿਆਰੇ ਕਾਰ ਦਾ ਟਾਇਰ ਪਾੜਿਆ,
ਲੈ ਵੀ
ਆਓ ਲਾ ਐਡਾ ਕਿੱਲ ਵਾਰਦਾ
ਇਹਦਾ ਦੇਖ, ਇਹ ਜੀ ਦੇਖਦਾ ਪਾੜਦਾ, ਦੇਖਾ ਕਮਲ ਦੇ ਟਾਇਰ ਕਾਰ ਦਾ ਵੀ। ਇਹਦਾ ਟਰੱਕ ਦਾ ਪਾੜਦਾ ਪਾੜਦਾ ਕਾਰ ਦਾ ਹੀ ਪਾੜਦਾ।
ਜਿਹੜੀ ਚੀਜ਼ ਚਲਾਉਂਦਾ ਉਹੀ ਪਾੜ ਦਿੰਦਾ।
ਅੱਜ ਰਾਤ ਨੂੰ ਜੱਫੀ ਮਾਰੋ।
ਸਹੀ ਹੈ, ਤੂੰ ਲਾ ਦੇ।
ਚਲੋ ਜੀ ਆਜੋ ਹੁਣ ਕੈਮਰਾਮੈਨ ਚੱਕ ਕੇ ਲੈ ਜਾਣੇ ਆ।
ਮੋਢੇ ਤੋਂ ਰੱਖ ਕੇ ਲੈ ਗਿਆ ਪਤੰਦਰ। ਚੌਏ ਵਾਹ ਦਾ ਟਾਇਰ ਕਸਣ ਦਾ। ਰਾਤ ਵੀ ਮੁੰਡੇ ਨੇ ਨੇਰੀ ਲਿਆਤੀ ਕਹਿੰਦੇ। ਬਦਲੇ 'ਚ ਚੱਲਦਾ ਕੰਮ। ਉਹ ਸਾਡੀ ਗੱਡੀ ਨੂੰ ਲੱਗਿਆ ਵਾ, ਅਸੀਂ ਉਹਦੀ ਨੂੰ ਲੱਗੇ ਵੇ ਆ।
ਲਓ ਜੀ ਅਸੀਂ ਆ ਵੀ ਕਰ ਲੈਨੇ ਆ ਜੀ।
ਕੀ ਵਿਚਾਰ ਨੇ?
ਯਾਰ ਕੁਛ ਨਹੀਂ ਹੁਣ ਲਵੇ ਆ ਭਾਈ, ਤੁਹਾਡਾ ਨੰਬਰ ਦਿਓ ਜੇ ਸਾਡਾ ਪੈਂਚਰ ਪੁੰਚਰ ਹੋ ਜਾ ਕਰੂਗਾ, ਅਸੀਂ ਬੁਲਾ ਲਿਆ ਕਰਾਂਗੇ। ਆਹ ਹੀ ਨੰਬਰ ਦੇ ਦੇਣਾ ਤੁਹਾਨੂੰ, ਕਾਰਡ ਦੇ ਕੈਮਰਾਮੈਨ ਕਾਰਡ ਦੋ ਬਣਾ ਆਪਣਾ ਮਸਾਂ ਮਸਾਂ ਗਾਹਕ ਹੁੰਦਾ।
ਕਾਢ ਦੋ ਉਧਰ। ਪੂਰੇ ਦਾ ਨਹੀਂ ਹੈਗਾ, ਪਰਲੇ ਪਾਸੇ ਦਾ। ਇਹ ਪੁੱਠਾ ਹੀ ਲੱਗ ਗਿਆ ਲਾਉਣ, ਉਹ ਬਾਹਰ ਨੂੰ ਆਉਣਾ।
ਬਈ ਕੱਲ ਆਪਾਂ ਪਤਨਾ ਤੋਂ ਟਾਇਰ ਲਵਾ ਕੇ ਤਾਂ ਆ ਗਏ ਸੀ, ਤੇ ਉਸ ਤੋਂ ਬਾਅਦ ਮੈਂ ਇੱਕ ਗੇੜਾ ਵੀ ਲਾਇਆ, ਬਲੌਗ ਕੱਲ ਬਣਾਇਆ ਨਹੀਂ ਹੈਗਾ। ਤੇ ਹੁਣ ਦੁਬਾਰਾ ਚੱਲਿਆ ਗੱਡੀ ਭਰਨ, ਤੇ ਬਾਕੀ ਦੇਖਦੇ ਆ ਕੀ ਪ੍ਰੋਗਰਾਮ ਆ। ਕ੍ਰੈਸ਼ਰ ਤੇ ਕਰਿਆ ਸੀ ਫੋਨ ਮੈਂ, ਉਹ ਕਹਿੰਦੇ ਆਉਣਾ ਆ ਜਾ ਭਾਈ, ਮਾਲ ਮੂਲ ਤਾਂ ਹੈ ਨਹੀਂ ਇੱਥੇ। ਤੇ ਇੱਕ ਗੱਡੀ ਆਪਣੀ ਉੱਥੇ ਪਹਿਲਾਂ ਖੜੀ ਆ, ਦੇਖਦੇ ਆ ਜਾ ਕੇ ਕੀ ਮਾਹੌਲ ਆ ਉੱਥੇ। ਜਿੱਥੇ ਤੱਕ ਲੱਗਦਾ ਮੈਨੂੰ ਕੱਲ੍ਹ ਨੂੰ ਹੀ ਗੱਡੀ ਭਰੂਗੀ ਆਪਣੀ। ਤੇ ਹੁਣ ਆਪਾਂ ਹੈਗੇ ਆ ਇਸ ਟਾਈਮ ਰੋਪੜ। ਯਾਰ ਐਡਾ ਦੇਸ਼ ਹੈ ਇਹ ਹਿੰਦੁਸਤਾਨ। ਕਰੋ ਚੈੱਕ, ਕਰੋ ਚੈੱਕ ਤਾਂ ਮਾੜਾ ਜਿਹਾ। ਠੀਕ ਆ ਠੀਕ ਆ, ਇੱਥੇ ਇਹਨੂੰ ਮੈਂ ਵੀ ਘਸਾ ਦੇਵਾਂ। ਚੱਲ ਸ਼ੇਰਾ ਚੱਲ। ਲਓ ਬਈ ਬਸ ਆਈ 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 ਉਹ ਲੱਗਿਆ ਬਈ ਜਾਮ, ਗੱਲ ਕੁਛ ਨਹੀਂ।
ਲਓ ਵੀ ਸੱਜਣੋ, ਗੱਡੀ ਭਰ ਗਈ ਆਪਣੀ ਤੇ ਤੁਸੀਂ ਰਾਸਤੇ ਦਾ ਹਾਲ ਚੈੱਕ ਕਰ ਲਓ। ਇਹ ਗੱਡੀਆਂ ਇਹ ਜੇ ਰਸਤੇ ਤੇ ਚੱਲਣ ਵਾਸਤੇ ਕਿਤੇ ਹੈ। ਲੈ ਓਏ ਹੋਏ ਹੋਏ ਹੋਏ। ਤੇ ਲਓ ਵੀ ਮਿੱਤਰੋ, ਗੱਡੀ ਭਰ ਚੁੱਕੀ ਆ ਆਪਣੀ ਤੇ ਹੁਣ ਬਾਹਰ ਨਿਕਲੀਏ। ਬਾਕੀ ਆਪਣਾ ਟੀਮਮੇਟ ਨਾਲ ਦੀ ਕ੍ਰੈਸ਼ ਉਹ ਤਾਂ ਭਰ ਕੇ ਆ ਰਹੇ ਨੇ, ਉਹ ਵੀ ਮੈਨੂੰ ਲੱਗਦਾ ਪਹੁੰਚਣ ਵਾਲੇ ਹੋਣੇ ਬਾਹਰ। ਸੋ ਆ ਜਾਓ, ਫਿਰ ਤੁਹਾਨੂੰ ਰੋਡ ਤੇ ਚੜ੍ਹ ਕੇ ਮਿਲਦੇ ਆ। Let's go. ਲਓ ਬਾਬਿਓ, ਹਸਪਤਾਲ ਟੱਕਰ ਗਏ ਆਪਾਂ ਨੂੰ।
ਕੀ ਹਾਲ ਚਾਲ ਉਸਤਾਦ ਜੀ?
ਹਾਂ ਬਾਈ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ?
ਵੁੱਪ ਵੁੱਪ। ਉਹ ਉਸਤਾਦ ਜੀ, ਕੀ ਹਾਲ ਏ?
ਇਹਦੀ ਮੈਂ ਤੈਨੂੰ
ਲੱਤਾਂ ਲੱਤਾਂ ਕੀ ਦੇਖੀ, ਲੱਤਾਂ ਨਾਲ ਆਇਲ ਬਣਾਈ ਪਿਆ। ਉੱਠ,
ਇਹਦਾ ਢਿੱਡ ਦੁਖਦਾ, ਅੱਜ ਮਿਲਾਇਆ ਤੈਨੂੰ ਮੈਂ ਇਹਦੀ ਵੀਡੀਓ ਭੇਜੂੰਗਾ।
ਅੜਿਆ ਨਹੀਂ ਢਿੱਡ। ਹਾਂ
ਬਾਬੇ ਉਹ ਬੰਦਾ ਇੱਧਰ ਹੋ ਪਹਿਲਾਂ। ਬਾਬੇ ਸਾਡਾ ਬੰਦਾ ਹੋ ਗਿਆ ਜ਼ਿਆਦਾ ਹੀ ਬਿਮਾਰ, ਇਹਦੀ ਵੀਡੀਓ ਤੁਹਾਨੂੰ ਦਿਖਾਦਾ, ਅਗਲੀ ਕਲਿੱਪ ਇਹਦੀ ਜੋੜਨੀ ਹੁਣ, ਠੀਕ ਹੈ?
ਅੱਛਾ, ਬਸ ਠੀਕ ਆ।
ਹਾਂ ਦਿਖਾਇਆ। ਇਹ ਨਾ ਵਿਚਾਰਾ ਢਿੱਲਾ, ਇਹਦੀ ਦਵਾ ਵੀ ਦਵਾਈ ਇਹਦੇ, ਉਹ ਕਿਆ ਕਹਿੰਦੇ ਹੁੰਦੇ, ਆਂਦਰਾਂ ਆਂਦਰਾਂ ਖਿੱਚ ਹੋ ਜਾਂਦੀਆਂ, ਉਹ ਢਿੱਡ ਵੀ ਮਿਲਾਇਆ ਤੇਲ ਲਾ ਕੇ ਇਹਦਾ।
ਆਹੋ, ਲੈ ਐਡੀ ਗੱਲਬਾਤ ਹੋ ਗਈ।
ਬਾ ਉਹਦੀ ਤੇਲ ਤੂਲ ਵਾਲੀ ਵੀਡੀਓ ਦੇ ਪਰ ਇਕੱਠੇ ਜਾ ਕੇ ਤੁਰਦਾ ਤਾਂ ਨਾ, ਜਾਂ ਬਿਮਾਰ ਜਿਹਾ ਤਾਂ ਮੈਂ ਜ਼ਿਆਦਾ ਬਣਾਈ ਦੀ ਮਾੜੀ ਜੀ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਹੁਣ ਦੇਖ, ਉਹ ਦੇਖ ਸਾਡੇ ਤੁਹਾਡੇ ਸਾਹਮਣੇ ਟ੍ਰੇਲਰ ਆ, ਹੁਣ ਕਿੱਦਾਂ ਸੁੱਤਾ ਪਿਆ ਲੱਤਾਂ ਚੱਕ ਕੇ, ਬੂਟ ਵੀ ਨਾ ਖੋਲੇ ਵਿਚਾਰੇ ਨੇ, ਕਰਨਾ ਗਿਆ।
ਕੋਈ ਚੱਜ ਦੀ ਕੋਈ ਚੱਜ ਦਾ ਕੰਮ ਨਾ ਕਰ ਲਈ ਤੂੰ ਵੀ।
ਹੁਣ ਟਾਇਰ ਵੀ ਕਹਿੰਦਾ ਤੂੰ ਚੈੱਕ ਕਰ ਲਾ ਦੇ, ਤੁਹਾਡੇ ਤੁਹਾਡੇ ਸਾਹਮਣੇ ਟਾਇਰ ਵੀ ਪਾਣੇ ਨਾਲ ਚੈੱਕ ਕਰ ਦੇਣੀ ਅੱਧੀ ਬਸ।
ਖੋਲ। ਓਏ ਹੋਏ, ਕਿੱਡੀ ਗਰੀਬ ਕੰਪਨੀ ਆ ਓਏ। ਉਹ ਕਿ ਝੋਟੇ ਦੀ ਗੱਡੀ ਖੜੀ ਆ। ਹਾਂ, ਪਰ ਯਾਰ ਮਾੜਾ ਜਿਹਾ ਤਾਰੇ ਬਣਾਉਂਦੀ ਦੇਖ ਲੈਣ ਦੇ ਇਹਨੂੰ।
ਹੈਂ ਸਹੀ ਗੱਲ ਆ।
ਲਓ ਬਈ, ਤੁਹਾਡੇ ਵੀਰੇ ਦੀ ਗੱਡੀ ਆ ਇਹ। ਕਿਉਂ ਜੀ, ਇਹ ਟਾਇਰ ਇਹ ਟਾਇਰ ਚੈੱਕ ਨਹੀਂ ਹੋ ਰਹੇ, ਇਹ ਕਾਰਵਾਈ ਪੈ ਰਹੀ ਆ। ਇਹ ਸਾਰਾ ਰੌਲਾ ਹੈਗਾ ਇਹ ਉਹ ਇਹ ਰਿਮ ਇਹ ਰਿਮ ਦਾ।
ਚੁੱਪ ਨਹੀਂ ਦਾ, ਚੁੱਪ ਰਹਿ। ਮੇਰੇ ਰਿਮ ਹੈਗਾ ਮੇਰਾ ਰੀਜਨਲ, ਇਹਨੇ ਰਿਮ ਨਹੀਂ ਦੇਣਾ ਹੈਗਾ, ਇਹਨੇ ਟੋਪੀ ਪਾ ਦੇਣੀ ਮੇਰੇ ਤੇ।
ਇਹ ਟਾਇਰ ਨਹੀਂ ਚੈੱਕ ਹੋ ਰਹੇ, ਰਿਮ ਖੋਲਿਆ ਜਾ ਰਿਹਾ। ਸੋ ਓਏ ਤਾਰ ਖੁੱਲੀ ਹੈ ਜੀ, ਦੇਖ ਕੇ ਮਾੜਾ ਜਿਹਾ।
ਹਾਂ।
ਚਲੋ ਜੀ, ਇਹਨੂੰ ਖੋਲ ਲੈਣ ਦੋ। ਅਗਲੇ ਦਾ ਪਰਸਨਲ ਮਾਮਲਾ, ਆਪਾਂ ਵਿੱਚ ਦਾਖਲੇ ਨਾ ਕਰੀਏ ਤਾਂ ਬੈਟਰ।
ਹੁਣ ਬੰਦ ਕਰ ਦੋ ਮਿੰਟ ਹੁਣ।